ਸੁਪਰੀਮ ਕੋਰਟ ਦੇ ਵੱਲੋਂ ਇੱਕ ਅ, ਵੱਡਾ ਬਿਆਨ ਸਾਹਮਣੇ ਆਇਆ ਹੈ, ਜਿੱਥੇ ਗੱਲ ਕਹੀ ਜਾ ਰਹੀ ਹੈ ਕਿ ਸਜ਼ਾ ਪੂਰੀ ਕਰਨ ਦੇ ਬਾਵਜੂਦ ਕੋਈ ਵੀ ਦੋਸ਼ੀ ਜੇਲ੍ਹ ਦੇ ਵਿੱਚ ਕੈਦ ਨਾ ਰਵੇ।
ਤੇ ਸੁਪਰੀਮ ਕੋਰਟ ਨੇ ਜਿਹੜਾ ਹੈ ਹੁਣ ਦੇਸ਼ ਭਰ ਦੇ ਰਾਜਾਂ ਤੇ ਗ੍ਰਹਿ ਸਕੱਤਰਾਂ ਨੂੰ ਜਿਹੜਾ ਅ, ਨਿਰਦੇਸ਼ ਦਿੱਤੇ ਹਨ ਕਿ ਜੇ ਇਸ ਤਰ੍ਹਾਂ ਦੇ ਕੁਝ ਲੋਕ ਹੈਗੇ ਹਨ ਜਿਨ੍ਹਾਂ ਦੀ ਸਜ਼ਾ ਜਿਹੜੀ ਹੈ ਪੂਰੀ ਹੋ ਚੁੱਕੀ ਹੈ, ਜਿੰਨੀ ਸਜ਼ਾ ਸੁਣਾਈ ਗਈ ਸੀ, ਤੇ ਉਹਨਾਂ ਨੂੰ ਜਿਹੜਾ ਹੈ ਰਿਹਾ ਕੀਤਾ ਜਾਵੇ। ਅ, ਬਹੁਤ ਵਧੀਆ ਜੇ ਆਪਾਂ ਕਹੀਏ ਕਿ ਫੈਸਲਾ ਹੈਗਾ ਹੈ ਕਿ ਬੰਦੀ ਸਿੰਘਾਂ ਦਾ ਜਿਹੜਾ ਮਸਲਾ ਹੈਗਾ ਨਾ, ਇਹ ਅ, ਕਾਨੂੰਨਾਂ ਨਾਲੋਂ ਜ਼ਿਆਦਾ ਰਾਜਨੀਤਿਕ ਮਸਲਾ ਹੈਗਾ ਕਿ ਕੀ ਸਰਕਾਰਾਂ ਜੇ ਚਾਹੁੰਦੀਆਂ ਹੈਗੀਆਂ ਨੇ ਜਾਂ ਨਹੀਂ।
ਜੀ।
ਤੁਸੀਂ ਦੇਖੋ ਨਾ ਕਿ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਤੇ ਕਹਿ ਦਿੱਤਾ ਗਿਆ ਸੀ ਕਿ ਬੰਦੀ ਸਿੰਘ ਰਿਹਾ ਕਰਾਂਗੇ, ਬਾਅਦ ਚੋਂ ਸਰਕਾਰ ਦਾ ਆਪਣਾ ਹੀ ਯੂ ਟਰਨ ਜਿਹੜਾ ਆ ਜਾਂਦਾ ਹੈ।
ਜੀ।
ਜੇ ਤੁਸੀਂ ਉੱਦਾਂ ਦੇਖਣਾ ਹੋਵੇ ਤੇ ਰਾਜੀਵ ਗਾਂਧੀ ਵਾਲੇ ਜਿਹੜੇ ਉਹ ਜੇ ਬਾਹਰ ਜਾ ਸਕਦੇ ਹੈਗੇ ਆ, ਜਾਂ ਹੋਰ ਵੀ ਬਹੁਤ ਸਾਰੇ ਜਿਹੜੇ ਸਜ਼ਾਵਾਂ ਭੁਗਤ ਚੁੱਕੇ ਨੇ ਉਹ ਬਾਹਰ ਜਾ ਸਕਦੇ ਆ, ਤੇ ਫਿਰ ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ ਹੋ ਸਕਦੀ? ਉਹਨਾਂ ਨੇ ਰਾਜਨੀਤਿਕ ਤੌਰ ਤੇ ਦੇਖਣਾ ਹੈ ਕਿ ਸਾਨੂੰ ਛੱਡਿਆਂ ਫਾਇਦਾ ਹੁੰਦਾ ਹੈ, ਕਿਹੜੀ ਧਿਰ ਨੂੰ ਹੁੰਦਾ ਹੈ, ਅ, ਕਿਉਂਕਿ ਇਹ ਦੋ ਚਾਰ ਜਿਹੜੇ ਮਸਲੇ ਨੇ ਉਹਨਾਂ ਨੇ ਸਿੱਖਾਂ ਦੇ ਰੱਖੇ ਹੋਏ ਨੇ, ਉਹ ਬਾਰ-ਬਾਰ ਕਿਤੇ ਨਾ ਕਿਤੇ ਅਹਿਸਾਸ ਕਰਾਉਂਦੇ ਨੇ ਕਿ ਤੁਸੀਂ ਇਸ ਦੇਸ਼ ਦੇ ਵਿੱਚ ਵੀ ਤੁਹਾਡੇ ਲਈ ਕਾਨੂੰਨ ਜਿਹੜਾ ਹੈ ਉਹ ਬਰਾਬਰ ਨਹੀਂ ਹੈਗਾ।
ਬਿਲਕੁਲ। ਸੁਪਰੀਮ ਕੋਰਟ ਦੇ ਵੱਲੋਂ ਇੱਕ ਅ, ਵੱਡਾ ਬਿਆਨ ਸਾਹਮਣੇ ਆਇਆ ਹੈ, ਜਿੱਥੇ ਗੱਲ ਕਹੀ ਜਾ ਰਹੀ ਹੈ ਕਿ ਸਜ਼ਾ ਪੂਰੀ ਕਰਨ ਦੇ ਬਾਵਜੂਦ ਕੋਈ ਵੀ ਦੋਸ਼ੀ ਜੇਲ੍ਹ ਦੇ ਵਿੱਚ ਕੈਦ ਨਾ ਰਵੇ। ਸੁਪਰੀਮ ਕੋਰਟ ਨੇ ਇਹ ਗੱਲ ਆਖੀ ਹੈ, ਅ, ਜੇਲ੍ਹ ਦੇ ਵਿੱਚ ਮੌਜੂਦ ਕੈਦੀ ਅਤੇ ਕੈਦੀਆਂ ਦੇ ਨਾਲ ਉਹਨਾਂ ਦਾ ਵਿਵਹਾਰ ਅਤੇ ਉਹਨਾਂ ਦੀਆਂ ਕਾਨੂੰਨੀ ਕਾਰਵਾਈਆਂ, ਇਸ ਮੁੱਦੇ ਦੇ ਉੱਤੇ ਇੱਕ ਸਮੇਂ ਦੇ ਉੱਤੇ ਭਾਰਤ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਵੀ ਆਪਣਾ ਪੱਖ ਰੱਖਿਆ ਸੀ ਸਾਹਮਣੇ। ਉਸ ਤੋਂ ਬਾਅਦ ਤੋਂ ਲੈ ਕੇ ਹੁਣ ਤੱਕ ਜੇਕਰ ਅਸੀਂ ਬੰਦੀ ਸਿੰਘਾਂ ਦੀ ਗੱਲ ਕਰਦੇ ਆਏ ਹਾਂ ਤਾਂ ਵੀ ਵੱਖਵਾਦੀ ਕੁਹਾਏ ਹਾਂ, ਭਾਵੇਂ ਸਰਕਾਰਾਂ ਆਪਣੀ ਤਰਜ਼ ਦੇ ਉੱਤੇ ਆਪਣੇ ਮੁਤਾਬਕ ਜਿਸ ਕਿਸੇ ਨੂੰ ਚਾਹੇ ਆਪਣੇ ਮੁਫਾਦ ਦੇ ਲਈ, ਆਪਣੇ ਫਾਇਦੇ ਦੇ ਲਈ ਰਿਹਾ ਕਰਦੀ ਆਈ ਹੈ। ਸੁਪਰੀਮ ਕੋਰਟ ਦਾ ਇਹ ਬਿਆਨ ਜੇਕਰ ਅਸੀਂ ਅ, ਸਮਝਣਾ ਚਾਹੀਏ ਆਪਣੇ ਬੰਦੀ ਸਿੰਘਾਂ ਵਾਸਤੇ ਕਿਸ ਤਰੀਕੇ ਦੇ ਨਾਲ ਹੈ?
ਅ, ਬਿਲਕੁਲ ਸੁਪਰੀਮ ਕੋਰਟ ਦਾ ਰੀਸੈਂਟ ਇੱਕ ਜਿਹੜੀ ਜੱਜਮੈਂਟ ਆਈ ਹੈਗੀ ਹੈ, ਦੋ ਹਜ਼ਾਰ ਦੋ ਦੇ ਨਿਤਿਸ਼ ਕਟਾਰਾ ਕਤਲ ਕੇਸ ਦੇ ਵਿੱਚ ਸੁਖਦੇਵ ਪਹਿਲਵਾਨ ਨਾਮ ਦੇ ਜਿਹੜਾ ਇੱਕ ਵਿਅਕਤੀ ਹੈਗਾ, ਉਹਨੂੰ ਵੀਹ ਸਾਲ ਦੀ ਅ, ਸਜ਼ਾ ਜਿਹੜੀ ਹੈ ਉਹ ਹੋਈ ਹੁੰਦੀ ਹੈ, ਤੇ ਜਸਟਿਸ ਬੀ ਵੀ ਨਾਗਰਥਨਾ ਤੇ ਜਸਟਿਸ ਕੇ ਵੀ ਵਿਸ਼ਵਨਾਥਨ, ਇਹਨਾਂ ਦੇ ਬੈਂਚ ਨੇ ਇਹ ਫੈਸਲਾ ਦਿੱਤਾ। ਉਹ ਕਹਿੰਦੇ ਕਿ ਕਿਸੇ ਵੀ ਅ, ਦੋਸ਼ੀ ਨੂੰ ਨਿਸ਼ਚਿਤ ਮਿਆਦ ਲਈ ਜਿਹੜਾ ਹੈ ਸਜ਼ਾ ਸੁਣਾਈ ਗਈ ਹੋਵੇ ਤੇ ਸਜ਼ਾ ਪੂਰੀ ਅ, ਹੋਣ ਦੇ ਨਾਲ ਹੀ ਜਿਹੜਾ ਉਸ ਨੂੰ ਰਿਹਾ ਕਰਨਾ ਚਾਹੀਦਾ ਹੈ। ਤੇ ਉਹਨਾਂ ਨੇ ਕਿਹਾ ਕਿ ਰਿਹਾਈ ਦੇ ਲਈ ਮੁਆਫੀ ਦੀ ਕੋਈ ਲੋੜ ਨਹੀਂ ਹੈ। ਤੁਸੀਂ ਇਹ ਟਰਮ ਦੇਖੋ ਨਾ, ਅ, ਜਦੋਂ ਤੁਹਾਨੂੰ ਯਾਦ ਹੋਵੇਗਾ ਕਿ ਗੁਰੂ ਨਾਨਕ ਸਾਹਿਬ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਤੇ ਬਕਾਇਦਾ ਲਿਸਟ ਆਉਂਦੀ ਹੈ, ਜਿਸ 'ਚ ਭਾਈ ਰਾਜੋਆਣਾ ਹੋਣਾਂ ਦਾ ਨਾਮ ਹੁੰਦਾ ਹੈ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇਗਾ। ਤੇ ਫਿਰ ਜਦੋਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਪਾਰਲੀਮੈਂਟ ਦੇ ਵਿੱਚ ਇਹ ਸਵਾਲ ਕਰਦੇ ਨੇ ਤੇ ਉਦੋਂ ਬਕਾਇਦਾ ਗ੍ਰਹਿ ਮੰਤਰੀ ਇਹ ਕਹਿੰਦੇ ਨੇ ਕਿ ਉਹਨਾਂ ਨੇ ਕਿਹੜੀ ਕੋਈ ਮੁਆਫੀ ਮੰਗੀ ਹੈ।
ਬਿਲਕੁਲ।
ਤੇ ਵ- ਉਹਦੇ ਬਾਅਦ ਚੋਂ ਜਿਹੜਾ ਹੈ ਕਿ ਉਤੋਂ ਉਹਨਾਂ ਨੇ ਬਕਾਇਦਾ ਹੁਣ ਸੁਪਰੀਮ ਕੋਰਟ ਨੇ ਉਹਨਾਂ ਨੇ ਕਿਹਾ ਤਾਂ ਇਸ ਸੰਦਰਭ ਦੇ ਵਿੱਚ ਹੈ ਕਿ ਕਿਹੜੀ ਮੁਆਫੀ, ਜਦੋਂ ਬੰਦੇ ਨੇ ਜਿਹੜੀ ਸਜ਼ਾ ਪੂਰੀ ਕਰ ਲਈ ਤੇ ਉੱਥੇ ਮੁਆਫੀ ਦੀ ਤੇ ਕੋਈ ਗੱਲ ਹੀ ਨਹੀਂ ਹੈਗੀ।
ਜੀ।
ਤੇ ਉਹੀ ਗੱਲ ਇੱਥੇ ਆਉਂਦੀ ਹੈਗੀ ਹੈ। ਤੇ ਸੁਪਰੀਮ ਕੋਰਟ ਨੇ ਜਿਹੜਾ ਹੈ ਹੁਣ ਦੇਸ਼ ਭਰ ਦੇ ਰਾਜਾਂ ਤੇ ਗ੍ਰਹਿ ਸਕੱਤਰਾਂ ਨੂੰ ਜਿਹੜਾ ਨਿਰਦੇਸ਼ ਦਿੱਤੇ ਹਨ ਕਿ ਜੇ ਇਸ ਤਰ੍ਹਾਂ ਦੇ ਕੁਝ ਲੋਕ ਹੈਗੇ ਹਨ ਜਿਨ੍ਹਾਂ ਦੀ ਸਜ਼ਾ ਜਿਹੜੀ ਹੈ ਪੂਰੀ ਹੋ ਚੁੱਕੀ ਹੈ, ਜਿੰਨੀ ਸਜ਼ਾ ਸੁਣਾਈ ਗਈ ਸੀ, ਤੇ ਉਹਨਾਂ ਨੂੰ ਜਿਹੜਾ ਹੈ ਰਿਹਾ ਕੀਤਾ ਜਾਵੇ। ਬਹੁਤ ਵਧੀਆ ਜੇ ਆਪਾਂ ਕਹੀਏ ਕਿ ਫੈਸਲਾ ਹੈਗਾ ਹੈ। ਪਰ ਦੂਜਾ ਤੁਹਾਡਾ ਸਵਾਲ ਇਹ ਕਿ ਕੀ ਬੰਦੀ ਸਿੰਘਾਂ ਨੂੰ ਜਿਹੜਾ ਹੈ ਉਹ ਰਿਹਾ ਕੀਤਾ ਜਾਏਗਾ ਜਾਂ ਨਹੀਂ, ਉਹਦੇ 'ਚ ਸਾਨੂੰ ਪਰਸਨਲ ਇਸ ਤਰ੍ਹਾਂ ਲੱਗਦਾ ਹੈਗਾ ਕਿ ਬੰਦੀ ਸਿੰਘਾਂ ਦਾ ਜਿਹੜਾ ਮਸਲਾ ਹੈਗਾ ਨਾ, ਇਹ ਕਾਨੂੰਨਾਂ ਨਾਲੋਂ ਜ਼ਿਆਦਾ ਰਾਜਨੀਤਿਕ ਮਸਲਾ ਹੈਗਾ ਹੈ ਕਿ ਕੀ ਸਰਕਾਰਾਂ ਜੇ ਚਾਹੁੰਦੀਆਂ ਹੈਗੀਆਂ ਨੇ ਜਾਂ ਨਹੀਂ।
ਜੀ
ਤੁਸੀਂ ਦੇਖੋ ਨਾ ਕਿ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਤੇ ਕਹਿ ਦਿੱਤਾ ਗਿਆ ਸੀ ਕਿ ਬੰਦੀ ਸਿੰਘ ਰਿਹਾ ਕਰਾਂਗੇ, ਬਾਅਦ ਚੋਂ ਸਰਕਾਰ ਦਾ ਆਪਣਾ ਹੀ ਯੂ ਟਰਨ ਜਿਹੜਾ ਆ ਜਾਂਦਾ ਹੈ।
ਜੀ।
ਜੇ ਤੁਸੀਂ ਉੱਦਾਂ ਦੇਖਣਾ ਹੋਵੇ ਤੇ ਰਾਜੀਵ ਗਾਂਧੀ ਵਾਲੇ ਜਿਹੜੇ ਉਹ ਜੇ ਬਾਹਰ ਜਾ ਸਕਦੇ ਹੈਗੇ ਆ, ਜਾਂ ਹੋਰ ਵੀ ਬਹੁਤ ਸਾਰੇ ਜਿਹੜੇ ਸਜ਼ਾਵਾਂ ਭੁਗਤ ਚੁੱਕੇ ਨੇ ਉਹ ਬਾਹਰ ਜਾ ਸਕਦੇ ਆ, ਤੇ ਫਿਰ ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ ਹੋ ਸਕਦੀ? ਅਜੇ ਹਾਲ ਦੀ ਘੜੀ ਦੇਖੋ ਕਿ ਕਿਵੇਂ ਜਿਹੜੇ ਸਿੱਖ ਵਕੀਲ ਹੈਗੇ ਨੇ, ਕਿਉਂਕਿ ਇਸ ਨੂੰ ਯੂਜ਼ ਕੀਤਾ ਜਦੋਂ ਕੋਈ ਵੀ ਕੋਰਟ ਦੀ ਜਿਹੜੀ ਜੱਜਮੈਂਟ ਆਉਂਦੀ ਹੈ ਤੇ ਉਸ ਨੂੰ ਵਰਤ ਕੇ ਜਿਹੜਾ ਆਪਣੇ ਹੀਲੇ ਵਸੀਲੇ ਜਿਹੜੇ ਉਹ ਜ਼ਰੂਰੀ ਕਰਨੇ ਚਾਹੀਦੇ ਹੈਗੇ ਨੇ, ਤਾਂ ਕਿ ਜਿਹੜਾ ਹੈ, ਕਿਉਂਕਿ ਤਾਂ ਹੀ ਕੋਰਟਸ ਦੇ ਵਿੱਚ ਤੁਸੀਂ ਕੇਸ ਅੱਗੇ ਲੈ ਕੇ ਜਾਓਗੇ ਜਦੋਂ ਆਹ ਜੱਜਮੈਂਟ ਰੱਖੋਗੇ ਤਾਂ, ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਕੀ ਫੈਸਲਾ ਕਰਨਾ ਹੈ ਉਹਨਾਂ ਦੇ ਡਿਪੈਂਡ ਤੇ।
ਜੀ, ਇਹ ਉਹਨਾਂ ਤੇ ਡਿਪੈਂਡ ਕਰਦਾ।
ਪਰ ਇਹ ਇਹ ਰਾਜਨੀਤਿਕ ਜ਼ਿਆਦਾ ਹੁੰਦਾ ਹੈ, ਮਤਲਬ ਉਹਨਾਂ ਨੇ ਰਾਜਨੀਤਿਕ ਤੌਰ ਤੇ ਦੇਖਣਾ ਹੈ ਕਿ ਸਾਨੂੰ ਛੱਡਿਆਂ ਫਾਇਦਾ ਹੁੰਦਾ ਹੈ, ਕਿਹੜੀ ਧਿਰ ਨੂੰ ਹੁੰਦਾ ਹੈ, ਕਿਉਂਕਿ ਇਹ ਦੋ ਚਾਰ ਜਿਹੜੇ ਮਸਲੇ ਨੇ ਉਹਨਾਂ ਨੇ ਸਿੱਖਾਂ ਦੇ ਰੱਖੇ ਹੋਏ ਨੇ, ਉਹ ਬਾਰ-ਬਾਰ ਕਿਤੇ ਨਾ ਕਿਤੇ ਅਹਿਸਾਸ ਕਰਾਉਂਦੇ ਨੇ ਕਿ ਤੁਸੀਂ ਇਸ ਦੇਸ਼ ਦੇ ਵਿੱਚ ਵੀ ਤੁਹਾਡੇ ਲਈ ਕਾਨੂੰਨ ਜਿਹੜਾ ਹੈ ਉਹ ਬਰਾਬਰ ਨਹੀਂ ਹੈਗਾ।
ਬਿਲਕੁਲ। ਅੱਗੇ ਵਧਾਂਗੇ, ਗੱਲ ਕਰਾਂਗੇ ਬੰਦੀ ਸਿੰਘਾਂ ਦੇ ਨਾਲ ਹੀ ਜੁੜੀ ਹੋਈ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਪਿਛਲੇ ਸਾਲਾਂ ਦੇ ਵਿੱਚ ਅਸੀਂ ਕਈ ਵੱਡੇ ਮੋਰਚੇ ਲੱਗਦੇ ਹੋਏ ਵੇਖੇ ਨੇ। ਆਉਣ ਵਾਲੀ ਪੰਦਰਾਂ ਤਰੀਕ ਨੂੰ ਵੀ ਇੱਕ ਵੱਡਾ ਇਕੱਠ ਕੀਤੇ ਜਾਣ ਦੀ ਦੋ ਤਮਾਮ ਤਿਆਰੀਆਂ ਨੇ। ਬੰਦੀ ਸਿੰਘਾਂ ਦੀ ਇਸ ਰਿਹਾਈ ਦੇ ਮਸਲੇ ਦੇ ਵਿੱਚ ਇਸ ਇਕੱਠ ਦੀ ਜੇਕਰ ਅਸੀਂ ਗੱਲ ਕਰੀਏ।
ਬਿਲਕੁਲ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਿਹੜਾ ਮੋਹਾਲੀ ਦੇ ਵਿੱਚ ਜਿਹੜਾ ਹੈ ਮੋਰਚਾ ਲੱਗਿਆ ਹੋਇਆ ਹੈ, ਉਸ ਦੇ ਵਿੱਚ ਜਿਹੜੀ ਸਮੇਂ-ਸਮੇਂ ਤੇ ਕੋਈ ਨਾ ਕੋਈ ਪ੍ਰੋਗਰਾਮ ਜਿਹੜੇ ਨੇ ਆਉਂਦੇ ਰਹਿੰਦੇ ਨੇ, ਤੇ ਪੰਦਰਾਂ ਅਗਸਤ ਜਿੱਥੇ ਕਿ ਭਾਰਤ ਦਾ ਆਜ਼ਾਦੀ ਦਾ ਦਿਹਾੜਾ ਹੋਏਗਾ, ਉਦੋਂ ਵੀ ਜਿਹੜਾ ਹੈ ਬਕਾਇਦਾ ਉੱਥੇ ਇਕੱਠ ਜਿਹੜਾ ਹੈ ਸੱਦਿਆ ਗਿਆ ਹੈ। ਸਰਦਾਰ ਕਰਨੈਲ ਸਿੰਘ ਪੰਜੋਲੀ ਜੋ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੈਗੇ ਨੇ, ਉਹਨਾਂ ਦੇ ਵੱਲੋਂ ਉਹਨਾਂ ਨੇ ਬਕਾਇਦਾ ਇਹ ਗੱਲ ਕਹੀ ਕਿ ਬੰਦੀ ਸਿੰਘਾਂ ਨੂੰ ਨਾ ਰਿਹਾ ਕਰਕੇ ਸਰਕਾਰਾਂ ਜਿਹੜੀਆਂ ਨੇ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਜਿਹੜਾ ਹੈ ਉਹ ਕਰਵਾ ਰਹੀਆਂ ਨੇ। ਦੂਜੀ ਗੱਲ ਇਹ ਹੁੰਦੀ ਹੈ ਕਿ ਜਿੰਨੇ ਵੀ ਮੋਰਚੇ ਆਪਾਂ ਦੇਖੇ ਨੇ, ਚਾਹੇ ਕਿਸਾਨ ਮੋਰਚਾ ਹੋਵੇ ਜਾਂ ਉਸ ਤੋਂ ਬਾਅਦ ਹੁਣ ਜਿਹੜਾ ਕਿਸਾਨ ਮੋਰਚਾ ਸਰਕਾਰ ਵੱਲੋਂ ਜਬਰਨ ਚੁੱਕਿਆ ਗਿਆ, ਸਮੇਂ-ਸਮੇਂ ਤੇ ਇਹਨਾਂ ਦੇ ਵਿੱਚ ਜੇ ਪ੍ਰੋਗਰਾਮ ਨਾ ਦਿੱਤੇ ਜਾਣ ਤੇ ਮੋਰਚੇ ਠੰਡੇ ਪੈ ਜਾਂਦੇ ਨੇ, ਤੇ ਬਕਾਇਦਾ ਪੰਦਰਾਂ ਅਗਸਤ ਨੂੰ ਜਿਹੜਾ ਹੈ ਇਸ ਦੇ ਵਿੱਚ ਇੱਕ ਤਰ੍ਹਾਂ ਦਾ ਵਿਰੋਧ ਹੋਏਗਾ ਸਰਕਾਰਾਂ ਦੇ ਖਿਲਾਫ, ਤਾਂ ਕਿ ਜਿਹੜਾ ਹੈ ਸਰਕਾਰਾਂ ਤੱਕ ਆਵਾਜ਼ ਤੇ ਘੱਟੋ ਘੱਟ ਪਹੁੰਚੇ।
ਜੀ।
ਤੇ ਫਿਰ ਇਹਨਾਂ ਨੂੰ ਵੀ, ਇਹ ਟੀਮ ਨੂੰ ਵੀ ਜਿਹੜਾ ਹੈ ਚਾਹੀਦਾ ਕਿ ਜੋ ਸੁਪਰੀਮ ਕੋਰਟ ਦੇ ਜਿਹੜੇ ਦਿਸ਼ਾ ਨਿਰਦੇਸ਼ ਆਏ ਨੇ ਉਹਨਾਂ ਨੂੰ ਵੀ ਜਿਹੜਾ ਹੈ ਅੱਗੇ ਲੈ ਕੇ ਤਾਂ ਕਿ ਗੱਲਬਾਤ ਜਿਹੜੀ ਹੈ ਹੋਰ ਅੱਗੇ ਤੋਰੀ ਜਾਵੇ।
ਤਾਂ ਕਿ ਕੁਛ ਨਾ ਕੁਛ ਇਸ ਮਸਲੇ ਦਾ ਹੱਲ ਨਿਕਲ ਸਕੇ। ਕਿਤੇ ਇਹ ਨਾ ਹੋਣ ਜਿੱਦਾਂ ਸੁਪਰੀਮ ਕੋਰਟ ਦੇ ਉਸੇ ਜੱਜਮੈਂਟ 'ਚ ਉਹਨਾਂ ਨੇ ਕਿਹਾ ਕਿ ਜੇ ਤੁਸੀਂ ਇੱਦਾਂ ਬੰਦੇ ਨੂੰ ਅੰਦਰ ਰੱਖੀ ਰੱਖੋਗੇ ਤੇ ਫਿਰ ਉਹਦੀ ਤਾਂ ਮੌਤ ਵੀ ਜਿਹੜੀ ਹੈ ਅੰਦਰ ਹੀ ਹੋ ਜਾਏਗੀ, ਤੇ ਉਹ ਗੱਲ ਹੈ ਵੀ ਹੈ, ਆਪਾਂ ਦੇਖਿਆ ਵੀ ਹੈ। ਬਾਕੀ ਦੇਖਦੇ ਹਾਂ ਸਿੱਖਾਂ ਨੂੰ ਲੈ ਕੇ ਸਰਕਾਰਾਂ ਦਾ ਕੋਈ ਨਜ਼ਰੀਆ ਬਦਲਦਾ ਹੈ ਜਾਂ ਜਿਹੜਾ ਬਾਰ-ਬਾਰ ਸਿੱਖਾਂ ਨੂੰ, ਜਿੱਦਾਂ ਸਰਦਾਰ ਕਰਨੈਲ ਸਿੰਘ ਪੰਜੌਲੀ ਹੁਣਾਂ ਨੇ ਕਿਹਾ ਕਿ ਬਾਰ-ਬਾਰ ਉਹਨਾਂ ਨੂੰ ਅਹਿਸਾਸ ਕਰਾਇਆ ਜਾਏਗਾ ਕਿ ਤੁਸੀਂ ਇਸ ਮੁਲਕ ਦੇ ਵਿੱਚ ਤੁਹਾਡੇ ਨਾਲ ਜਿਹੜਾ ਹੈ ਬਰਾਬਰ ਦਾ ਕਾਨੂੰਨੀ ਵਿਹਾਰ ਨਹੀਂ ਹੋਏਗਾ।
ਜੀ
ਇੱਦਾਂ ਦੇ ਬਹੁਤ ਸਾਰੇ ਜਿਹੜੇ ਕੇਸਿਸ ਆ ਉਹ ਸਾਨੂੰ ਇਹ ਪ੍ਰਤੱਖ ਰੂਪ ਦੇ ਵਿੱਚ ਸਾਹਮਣੇ ਆਉਂਦੇ ਹੈਗੇ, ਚਾਹੇ ਹੁਣ ਡਿਬਰੂਗੜ੍ਹ ਵਾਲਾ ਚੱਕਰ ਹੋਵੇ ਕਿ ਕਿਵੇਂ ਜਿਹੜਾ ਹੈਗਾ ਹੈ ਕਿ ਇੱਕ ਮੈਂਬਰ ਆਫ ਪਾਰਲੀਮੈਂਟ ਜਿਹੜਾ ਹੈ ਉਸ ਨੂੰ ਉੱਥੇ ਜਿਹੜਾ ਹੈ ਰੱਖਿਆ ਹੋਇਆ ਹੈ, ਕਿਉਂ ਨਹੀਂ ਜਿਹੜਾ ਹੈ ਉੱਤੇ ਹੁਣ ਤੀਸਰੀ ਵਾਰੀ ਜਿਹੜੀ ਐਨ ਐਸ ਏ ਲਗਾ ਦਿੱਤੀ ਗਈ। ਬਹੁਤ ਸਾਰਾ ਕੁਝ ਜਿਹੜਾ ਹੈ ਚੱਲ ਰਿਹਾ ਹੈਗਾ।
ਜੀ। ਅੱਗੇ ਵਧੀਏ ਤੇ ਉਸ ਤੋਂ ਪਹਿਲਾਂ ਇਹ ਗੱਲ ਸੰਗਤ ਜੀ ਜ਼ਰੂਰ ਅਸੀਂ ਚੇਤੇ ਕਰ ਲਈਏ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਪੰਜਾਬ ਦੀ ਧਰਤੀ ਦੇ ਉੱਤੇ ਵੱਖ-ਵੱਖ ਤਰੀਕੇ ਦੇ ਮੋਰਚੇ ਲੱਗਦੇ ਆਏ ਨੇ। ਮੋਰਚਾ ਪਟਿਆਲੇ ਦੀ ਧਰਤੀ ਦੇ ਉੱਤੇ, ਮੋਰਚਾ ਮੋਹਾਲੀ ਦੇ ਵਿੱਚ, ਪਾਰਟੀਆਂ ਨੇ, ਸਿਆਸੀ ਆਗੂਆਂ ਨੇ ਲਾਹਾ ਲੈਣ ਦੇ ਲਈ ਦਿੱਲੀ ਤੱਕ ਦਾ ਬੂਹਾ ਘੇਰ ਦਿੱਤਾ, ਸੰਸਦ ਦੇ ਬਾਹਰ ਤੱਕ ਪ੍ਰਦਰਸ਼ਨ ਹੋ ਚੁੱਕੇ ਨੇ, ਲੇਕਿਨ ਸਰਕਾਰਾਂ ਇੰਨੀ ਮੰਨਦੀਆਂ ਪਈਆਂ। ਤੇ ਹਾਂ, ਇਹ ਗੱਲ ਕਹਿਣ ਦੇ ਵਿੱਚ ਦੋ ਰਾਏ ਨਹੀਂ ਕਿ ਜੇਕਰ ਕੋਈ ਪੱਤਰਕਾਰ, ਜੇਕਰ ਕੋਈ ਆਮ ਸਿੱਖ ਗੱਲ ਕਹੇ ਕਿ ਭਾਰਤ ਦੇ ਵਿੱਚ ਕੀ ਇਹਨਾਂ ਸਿੱਖਾਂ ਦੇ ਲਈ ਦੋ ਕਾਨੂੰਨ ਨੇ, ਤਾਂ ਹਾਂ ਮੰਨ ਲਓ ਦੋ ਕਾਨੂੰਨ ਨੇ। ਅੱਗੇ ਵਧਾਂਗੇ, ਗੱਲ ਕਰਾਂਗੇ ਪੰਜਾਬ ਸਰਕਾਰ ਦੀ। ਪੰਜਾਬ ਸਰਕਾਰ ਬੀਤੇ ਦਿਨਾਂ ਦੇ ਵਿੱਚ ਕਿਸਾਨਾਂ ਦੇ ਮਸਲੇ ਦੇ ਨਾਲ ਥੋੜ੍ਹੀ ਜਿਹੀ ਉਲਝੀ ਹੋਈ ਤੇ ਸੁਰਖੀਆਂ ਦੇ ਵਿੱਚ ਨਜ਼ਰ ਆਈ। ਮਸਲਾ ਸੀਗਾ ਲੈਂਡ ਪੂਲਿੰਗ ਦਾ। ਸਰਕਾਰ ਚਾਹੁੰਦੀ ਸੀ ਚੰਗੀ ਖਾਸੀ ਜ਼ਮੀਨ ਐਕਵਾਇਰ ਕਰੇ ਤੇ ਉਸ ਦੇ ਨਾਲ ਸਰਕਾਰ ਪੈਸਾ ਵੀ ਬਣਾਵੇ। ਆਮ ਲੋਕਾਂ ਦੇ ਹੱਥੋਂ ਜਾਂਦੀ ਹੋਈ ਜ਼ਮੀਨ ਉਹ ਨਹੀਂ ਦੇਖ ਸਕਦੇ ਸੀ ਲੋਕ ਜੋ ਕਿਸਾਨ ਨੇ, ਜਿਨ੍ਹਾਂ ਦੇ ਹੱਥੋਂ ਜ਼ਮੀਨ ਜਾ ਰਹੀ ਸੀ।
ਜੀ।
ਤੇ ਹੁਣ ਇਸ ਪਾਲਿਸੀ ਦੇ ਉੱਤੇ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ।
ਬਿਲਕੁਲ, ਪਾਲਿਸੀ ਜਿਹੜੀ ਹੈ ਸਰਕਾਰ ਨੇ ਪਿਛਲੇ ਦਿਨੀ ਵਾਪਸ ਲੈ ਲਈ ਹੈ ਔਰ ਜਿਹੜੀਆਂ ਪਾਰਟੀਆਂ ਹੈਗੀਆਂ ਨੇ ਉਹ ਵੱਖ-ਵੱਖ ਪਾਰਟੀਆਂ ਆਪਣਾ ਕ੍ਰੈਡਿਟ ਲੈ ਰਹੀਆਂ ਨੇ।
ਜੀ
ਭਾਰਤੀ ਜਨਤਾ ਪਾਰਟੀ ਕਹਿ ਰਹੀ ਵੀ ਸਾਡੇ ਕਰਕੇ ਹੋਈ ਹੈ, ਕਿਸਾਨ ਜਥੇਬੰਦੀਆਂ ਉਹ ਆਪਣਾ ਕ੍ਰੈਡਿਟ ਲੈ ਰਹੀਆਂ ਨੇ। ਪਰ ਇੱਥੇ ਆਪਾਂ ਦੇਖੀਏ ਕਿ ਲੋਕਾਂ ਦੀ ਜਿਹੜੀ ਹੈ ਜਿੱਤ ਹੋਈ ਹੈਗੀ ਆ। ਦੂਜੇ ਬੰਨੇ ਜੇ ਆਪਾਂ ਸਰਕਾਰ ਦੇ ਪੱਖ ਤੋਂ ਦੇਖਣਾ ਹੋਵੇ ਕਿ ਵੱਡੇ ਜਿਹੜਾ ਹੈ ਵਿਰੋਧ ਦਾ ਸਰਕਾਰ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ, ਈਵਨ ਕਿ ਸਰਕਾਰ ਨੂੰ ਬਾਹਰ ਦੇ ਨਾਲ ਨਾਲ ਅੰਦਰੋਂ ਜਿਹੜੇ ਹੈ ਕੁਝ ਸਰਕਾਰ ਦੇ ਮੰਤਰੀ ਹੋਣ, ਚਾਹੇ ਆਪਾਂ ਦੇਖਿਆ ਕਿ ਮੈਂਬਰ ਆਫ ਪਾਰਲੀਮੈਂਟ ਹੋਣ, ਉਹ ਵੀ ਕਿਤੇ ਨਾ ਕਿਤੇ ਗਾਹੇ ਬਗਾਹੇ ਪੋਸਟ ਪਾ ਕੇ ਸੋਸ਼ਲ ਮੀਡੀਆ ਤੇ ਆਪਣਾ ਦੱਸਦੇ ਰਹਿੰਦੇ ਸੀ ਕਿ ਅਸੀਂ ਵੀ ਇਸ ਚੀਜ਼ ਤੋਂ ਜਿਹੜਾ ਹੈ ਸਹਿਮਤ ਨਹੀਂ ਹੈਗੇ।
ਜੀ।
ਤੇ ਉਹਦੇ ਨਾਲ ਫਿਰ ਬਾਹਰੋਂ ਵੀ ਵਿਰੋਧ, ਅੰਦਰੋਂ ਵੀ ਵਿਰੋਧ, ਔਰ ਇਹ ਲੱਗ ਰਿਹਾ ਸੀ ਕਿ ਇਹ ਜਿਹੜੀ ਪਾਲਿਸੀ ਹੈਗੀ ਹੈ ਇਹ ਦਿੱਲੀ ਦੇ ਦਫ਼ਤਰਾਂ ਦੇ ਵਿੱਚ ਬੈਠ ਕੇ ਪਾਲਿਸੀ ਬਣਾਈ ਗਈ ਹੈ ਔਰ ਪੰਜਾਬ ਨੇ ਇਸ ਪਾਲਿਸੀ ਨੂੰ ਜਿਹੜਾ ਹੈ ਸਿਰੇ ਤੋਂ ਜਿਹੜਾ ਹੈ ਨਕਾਰਿਆ ਹੈਗਾ। ਪੰਜਾਬ ਦੇ ਲੋਕਾਂ ਨੇ ਇਸ ਨੂੰ ਜਿਹੜਾ ਹੈ ਆਪਾਂ ਕਹੀਏ ਕਿ ਕੋਈ ਵੀ ਹੁੰਗਾਰਾ ਨਹੀਂ ਦਿੱਤਾ ਔਰ ਇਸ ਦੇ ਨਾਲ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਡੈਂਟ ਵੀ ਪਵੇਗਾ। ਵਿੱਚੋਂ ਹਾਲਾਤ ਇੱਦਾਂ ਦੇ ਹੋ ਗਏ ਸੀ ਕਿ ਸ਼ਾਇਦ ਸਰਕਾਰ ਜਿਹੜਾ ਹੈ ਫਸੀ ਹੋਈ ਮਹਿਸੂਸ ਕਰ ਰਹੀ ਹੈ ਕਿ ਅਸੀਂ ਇਹਨੂੰ ਵਾਪਸ ਲਈਏ ਜਾਂ ਨਾ ਲਈਏ। ਦੂਜੇ ਬੰਨੇ ਹਾਈ ਕੋਰਟ ਦੇ ਵਿੱਚ ਵੀ ਇਹ ਮਸਲਾ ਜਿਹੜਾ ਹੈ ਉਹ ਚੱਲ ਰਿਹਾ ਸੀ ਕਿ ਕਿਵੇਂ ਜਿਹੜਾ ਹੈਗਾ ਹੈ ਕੁਛ ਇਹਨਾਂ ਨੇ ਜਿਹੜੀਆਂ ਟਰਮ ਜਾਂ ਕੁਛ ਕਾਨੂੰਨ ਨੇ ਜਿਹੜੇ ਉਹਨਾਂ ਦੀ ਵੀ ਉਲੰਘਣਾ ਇਸ ਦੇ ਵਿੱਚ ਕੀਤੀ ਹੈ। ਤੇ ਦੂਜੇ ਬੰਨੇ ਜੇ ਆਪਾਂ ਦੇਖੀਏ ਕਿ ਆਪਣੇ ਜਿਹੜੇ ਵਰਕਰ ਉਹ ਵੀ ਪਿੱਛੇ ਹੋ ਗਏ। ਫਿਰ ਇਹ ਇਹਦੇ ਵਿੱਚ ਜਿਹੜੀ ਸਰਕਾਰ ਦੀ ਮੇਨ ਪਾਲਿਸੀ ਸੀ ਨਾ ਕਿ ਸਰਕਾਰ ਦੇ ਕੋਲੇ ਪੈਸਾ ਨਹੀਂ ਹੈ।
ਜੀ। ਸਰਕਾਰ ਦੇ ਕੋਲ ਜੇਕਰ ਪੈਸਾ ਨਹੀਂ ਹੈਗਾ, ਸਰਕਾਰ ਦੇ ਕੋਲ ਪੈਸਾ ਹੀਲਾ ਵਸੀਲਾ ਜੋ ਸਰਕਾਰ ਇਕੱਠਾ ਕਰਨਾ ਚਾਹੁੰਦੀ ਹੈ, ਸਰਕਾਰ ਹਮੇਸ਼ਾ ਕੇਂਦਰ ਦੇ ਵੱਲ ਝਾਤ ਰੱਖਦੀ ਹੈ ਕਿ ਕੇਂਦਰ ਤੋਂ ਲਿਮਟ ਚੱਕੇ, ਕੇਂਦਰ ਤੋਂ ਪੈਸਾ ਚੱਕੇ ਤੇ ਆਪਣੇ ਕੀਤੇ ਵਾਅਦੇ ਪੂਰੇ ਕਰੇ। ਇਸ ਵੇਲੇ ਵੀ ਪੰਜਾਬ ਦੀ ਆਮ ਆਵਾਮ ਨੇ ਇਹੀ ਕੋਸ਼ਿਸ਼ ਕੀਤੀ ਕਿ ਜਾਣਨ ਦੀ ਕੋਸ਼ਿਸ਼ ਕਰੀਏ ਕਿ ਸਰਕਾਰ ਉਹ ਕੰਮ ਉਵੇਂ ਪੂਰੇ ਕਰਦੀ ਰਹੀ ਤੇ
ਹੂੰ ਤੁਸੀਂ ਦੇਖੋ ਨਾ, ਜਿਹੜਾ ਹੁਣ ਬੀਬੀਆਂ ਨੂੰ ਦੇਣ ਦਾ ਇਹਨਾਂ ਨੇ ਵਾਅਦਾ ਕੀਤਾ ਹੈ, ਪਹਿਲਾਂ ਹਜ਼ਾਰ ਸੀ, ਹੁਣ ਜਿਹੜਾ ਹੈ ਗਿਆਰਾਂ ਸੌ ਰੁਪਈਏ ਜਿਹੜਾ ਹੋ ਗਿਆ ਹੈਗਾ। ਤੇ ਜੇ ਮੰਨ ਲਓ ਕਿ ਇਲੈਕਸ਼ਨ ਤੋਂ ਕੁਝ ਸਮਾਂ ਪਹਿਲਾਂ ਆ ਕੇ ਸਰਕਾਰ ਦੇ ਕੋਲ ਇੱਕ ਵੱਡਾ ਪੈਸਾ ਇਸ ਤੋਂ ਆ ਜਾਂਦਾ ਤੇ ਫਿਰ ਇਲੈਕਸ਼ਨ ਤੋਂ ਕੁਝ ਸਮਾਂ ਪਹਿਲਾਂ ਆ ਕੇ ਉਹ ਦੇ ਦਿੱਤਾ ਜਾਂਦਾ, ਤੇ ਫਿਰ ਆਲਰੇਡੀ ਜਿਹੜਾ ਹੈ ਬਿਜਲੀ ਦਾ ਜਿਹੜਾ ਜਾ ਰਿਹਾ ਹੈਗਾ, ਕਿੰਨੇ ਤਿੰਨ ਸੌ ਯੂਨਿਟ ਦਾ ਜਿਹੜਾ ਜਾ ਰਿਹਾ ਹੈ, ਉਹ ਬਹੁਤ ਸਾਰੀ ਜਿਹੜੀਆਂ ਉਹ ਖਜ਼ਾਨੇ ਤੇ ਹੀ ਭਾਰ ਪੈਂਦਾ ਹੈਗਾ।
ਜੀ
ਇੱਕ ਪੁਰਾਣੀ ਜਿਹੜੀ ਕਹਾਵਤ ਹੈਗੀ ਨਾ, ਹੁਣ ਆਮ ਹੀ ਤੁਸੀਂ ਦੇਖਿਆ ਹੋਣਾ ਜੀ ਬੀਬੀਆਂ ਵੱਲੋਂ ਜਾਂ ਕਿਤੇ ਮੰਗ ਕੀਤੀ ਜਾਂਦੀ ਹੈ ਕਿ ਤੁਸੀਂ ਕਿਹਾ ਸੀਗਾ, ਤੇ ਹੁਣ ਸਰਕਾਰ ਨੇ ਕੋਈ ਅਸਮਾਨੋਂ ਤਾਂ ਪੈਸੇ ਲੈ ਕੇ ਨਹੀਂ ਆਉਣੇ।
ਠੀਕ, ਹਾਂਜੀ, ਹੂੰ
ਤੇ ਉਹ ਹੁੰਦਾ ਨਾ ਕਿ ਭੇਡਾਂ ਜਿਹੜੀਆਂ ਕਹਿੰਦੀਆਂ ਹੈਗੀਆਂ ਕਿ ਸਾਨੂੰ ਜਿਹੜਾ ਹੈ ਇਸ ਵਾਰ ਦਿਓ ਤੁਸੀਂ ਕੁਝ ਬਣਾ ਕੇ ਕਿ ਠੰਡ ਆ ਰਹੀ ਹੈ, ਤੇ ਫਿਰ ਉੱਤੋਂ ਰਾਜੇ ਵੱਲੋਂ ਹੁਕਮ ਹੋ ਜਾਂਦੇ ਆ ਹਾਂਜੀ ਹਾਂਜੀ ਅਸੀਂ ਤੁਹਾਨੂੰ ਬਣਾ ਕੇ ਦੇਵਾਂਗੇ, ਤੇ ਹੁਕਮ ਆ ਜਾਂਦਾ ਹੈ ਕਿ ਇਹਨਾਂ ਭੇਡਾਂ ਨੂੰ ਨਹੀਂ ਮੁੰਨ ਦਿੱਤਾ ਜਾਵੇ, ਕਿਉਂਕਿ ਉੱਥੋਂ ਉੱਨ ਆਏਗੀ ਤੇ ਉੱਨ ਦਾ ਜੋ ਕੁਝ ਬਣੇਗਾ ਨਾਲੇ ਤੇ ਕਮਾਈ ਹੋਏਗੀ ਤੇ ਨਾਲੇ ਦੂਜੇ ਬੰਨੇ ਜਿਹੜਾ ਹੈ ਫਿਰ ਇਹਨਾਂ ਨੂੰ ਵੀ ਬਣਾ ਕੇ ਦੇਵਾਂਗੇ, ਇਹ ਵੀ ਖੁਸ਼ ਹੋਣਗੇ।
ਹੂੰ ਬਿਲਕੁਲ
ਉਹੋ ਜਿਹਾ ਕੁਛ ਹੀ ਇੱਥੇ ਆਪਾਂ ਕਹੀਏ ਕਿ ਸਰਕਾਰਾਂ ਦੇ ਵਿੱਚ ਵੀ ਇਦਾਂ ਦਾ ਹੀ ਜਿਹੜਾ ਕੰਮ ਹੁੰਦਾ ਹੈ, ਕੋਈ ਪੈਸਾ ਉੱਪਰੋਂ ਨਹੀਂ ਆਉਣਾ, ਜੇ ਉਹਨਾਂ ਨੇ ਔਰਤਾਂ ਨੂੰ ਦੇਣਾ ਹੈ ਤੇ ਉਹ ਇੱਧਰੋਂ ਹੀ ਲੋਕਾਂ ਦੇ ਕੋਲੋਂ ਹੀ ਆਉਣਾ ਹੈ। ਇੱਦਾਂ ਦੀਆਂ ਪਾਲਿਸੀਜ਼ ਦੇ ਵਿੱਚ ਫਿਰ ਸਰਕਾਰਾਂ ਜਿਹੜੀਆਂ ਉਹ ਇਹਨੂੰ ਪਾਲਿਸੀਜ਼ ਨੂੰ ਚਲਾਉਣਗੀਆਂ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਜ਼ਮੀਨਾਂ ਲੈਣਗੀਆਂ, ਜ਼ਮੀਨਾਂ ਜਿਹੜੀਆਂ ਫਿਰ ਪ੍ਰਾਈਵੇਟ ਲੋਕਾਂ ਕੋਲ ਜਾਣਗੀਆਂ, ਫਿਰ ਉਹ ਜਿਹੜਾ ਪੈਸਾ ਆਏਗਾ ਕੁਛ ਇੱਧਰੋਂ ਆਏਗਾ। ਪਹਿਲਾਂ ਵੀ ਸਰਕਾਰਾਂ ਕਰਦੀਆਂ ਰਹੀਆਂ ਨੇ, ਪਰ ਇਸ ਵਾਰ ਇਹ ਹੋਇਆ ਕਿ ਵੱਡੇ ਪੱਧਰ ਤੇ ਇੰਨੇ ਜ਼ਿਆਦਾ ਜਿਹੜਾ ਹੈਗਾ ਕਿ ਏਕੜ ਦੇ ਵਿੱਚ ਕਿ ਈਵਨ ਕਿ ਇੱਕ ਨਵਾਂ ਪੰਜਾਬ ਹੀ ਵਸਾ ਦੇਣਾ ਇੱਕ ਤਰ੍ਹਾਂ ਦਾ, ਉੱਦਾਂ ਦੇ ਉਹ ਵੀ ਅਰਬਨਾਈਜ਼ ਪੰਜਾਬ, ਤੇ ਫਿਰ ਉਸ ਨੂੰ ਲੈ ਕੇ ਜਿਹੜਾ ਵਿਰੋਧ ਲੋਕਾਂ ਦੇ ਵਿੱਚ ਹੋਇਆ, ਲੋਕਾਂ ਨੂੰ ਲੱਗਿਆ ਕਿ ਇਹ ਜਿਹੜਾ ਹੈ ਗੱਲ ਜਿਹੜੀ ਹੈ ਪਾਣੀ ਜਿਹੜਾ ਸਿਰੇ ਤੋਂ ਸਿਰ ਤੋਂ ਉੱਪਰੋਂ ਲੰਘਣਾ ਚਾਲੂ ਹੋ ਗਿਆ ਤੇ ਸਾਨੂੰ ਇਹਦਾ ਵਿਰੋਧ ਕਰਨਾ ਚਾਹੀਦਾ ਹੈ।
ਜੀ,
ਹੁਣ ਜਿਹੜੀਆਂ ਵਿਰੋਧੀ ਧਿਰਾਂ ਨੇ ਉਹ ਇਸ ਗੱਲ ਨੂੰ ਪ੍ਰਚਾਰ ਰਹੀਆਂ ਨੇ ਕਿ ਤੁਸੀਂ ਦੇਖੋ ਕਿ ਜੇ ਇਹ ਸਰਕਾਰ ਦੁਬਾਰਾ ਆ ਜਾਂਦੀ ਹੈ, ਕਿ ਹੁਣ ਤੇ ਸਰਕਾਰ ਕੋਲੇ ਡੇਢ ਸਾਲ ਦਾ ਸਮਾਂ ਰਹਿ ਗਿਆ, ਤੇ ਜੇ ਸਰਕਾਰ ਦੁਬਾਰਾ ਆ ਜਾਂਦੀ ਹੈ ਤੇ ਇਹਨਾਂ ਨੇ ਆ ਕੇ ਫਿਰ ਇਹੀ ਲੈਂਡ ਪੂਲਿੰਗ ਪਾਲਿਸੀ ਸਟਾਰਟਿੰਗ ਦੇ ਵਿੱਚ ਹੀ ਲੈ ਲਾਉਣੀ ਹੈ।
ਬਿਲਕੁਲ ਠੀਕ।
ਤੇ ਤੀਜੀ ਗੱਲ ਇਹ ਹੈਗੀ ਹੈ ਕਿ ਕਿੰਨੀ ਕੁ ਚਿਰ ਇਹ ਮਸਲਾ ਹਾਈਲਾਈਟਡ ਰਹਿੰਦਾ ਹੈ। ਜੇ ਮੰਨ ਲਓ ਕਿ ਲੋਕ ਛੇ ਕੁ ਮਹੀਨੇ 'ਚ ਭੁੱਲ ਜਾਂਦੇ ਨੇ ਤੇ ਫਿਰ ਇਹਦਾ ਕੋਈ ਬਹੁਤਾ ਨੁਕਸਾਨ ਆਮ ਆਦਮੀ ਪਾਰਟੀ ਨੂੰ ਨਹੀਂ ਹੋਣ ਲੱਗਾ।
ਨਹੀਂ ਹੋਣਾ। ਲੇਕਿਨ ਫਿਰ ਵੀ ਸਰਕਾਰ ਨੇ ਜੇ ਪਾਲਿਸੀ ਵਾਪਸ ਲਿੱਤੀ ਹੈ, ਹੋ ਸਕਦਾ ਸਰਕਾਰ ਕਿਸੇ ਤਰੀਕੇ ਦਾ ਕੋਈ ਸੋਧ ਕਰਕੇ ਕਿਸਾਨਾਂ ਦੀਆਂ ਦਿੱਤੀਆਂ ਮੰਗਾਂ ਦੇ ਵਿੱਚੋਂ ਕੁਝ ਮੰਗਾਂ ਮੰਨ ਕੇ ਇਸ ਪਾਲਿਸੀ ਨੂੰ ਲਾਗੂ ਕਰਨ ਵਾਸਤੇ ਤਾਂ ਨਹੀਂ ਮੁੜੇਗੀ ਸਰਕਾਰ।
ਉਹ ਉਹਦੇ ਲਈ ਤਾਂ ਇਨਡਾਇਰੈਕਟਲੀ ਤੌਰ ਤੇ ਨਾ, ਜਿੱਦਾਂ ਹੁਣ ਤਿੰਨ ਖੇਤੀ ਕਾਨੂੰਨ ਭਾਵੇਂ ਚਲੇ ਗਏ ਆ, ਪਰ ਇਨਡਾਇਰੈਕਟ ਤੌਰ ਤੇ ਦੂਜੇ ਬੰਨੇ ਆਪਾਂ ਦੇਖਿਆ ਕਿ ਕਿਵੇਂ ਹੌਲੀ ਹੌਲੀ ਕਰਕੇ ਜਿਹੜਾ ਹੈ, ਚਾਹੇ ਉਹ ਪ੍ਰਾਈਵੇਟਾਈਜੇਸ਼ਨ ਕਰਨ ਦੇ ਵੱਲ ਹੋਵੇ ਜਾਂ ਮੰਡੀਕਰਨ ਕਰਨ ਵੱਲ ਹੋਵੇ, ਹੌਲੀ ਹੌਲੀ ਜਿਹੜੇ ਕਦਮ ਨੇ ਉਹ ਪੁੱਟੇ ਜਾਣਗੇ।
ਜੀ
ਹੋ ਸਕਦਾ ਹੈ ਕਿ ਹੌਲੀ ਹੌਲੀ ਜ਼ਮੀਨਾਂ ਜਿਹੜੀਆਂ ਅਕਵਾਇਰ ਕੀਤੀਆਂ ਜਾਣ, ਇੰਨੇ ਵੱਡੇ ਤੌਰ ਤੇ ਅਨਾਉਂਸਮੈਂਟ ਨਾ ਹੋਵੇ।
ਠੀਕ, ਨਾ
ਉਹਦੇ ਲਈ ਚੇਤੰਨ ਜਿਹੜਾ ਹੈ ਉਹ ਰਹਿਣ ਦੀ ਲੋੜ ਹੈਗੀ ਹੈ। ਜੇ ਆਪਾਂ ਕਹੀਏ ਕਿ ਬਿਲਕੁਲ ਹੀ ਅਵੇਸਲੇ ਹੋ ਗਏ, ਜਿੱਦਾਂ ਹੁਣ ਆਪਾਂ ਪੰਜਾਬੀ ਸੂਬੇ ਮੋਰਚੇ ਦੀ ਗੱਲ ਕਰਕੇ ਆਏ ਹਾਂ, ਪੰਜਾਬੀ ਸੂਬੇ ਦੀ ਉਹਨਾਂ ਨੇ ਅਲਾਟਮੈਂਟ ਤੇ ਕਰਤੀ ਨਾ, ਚੰਡੀਗੜ੍ਹ ਦਿੱਤਾ, ਪਹਿਲਾਂ ਇਹ ਕਿਹਾ ਕਿ ਜੀ ਇਹ ਟੈਂਪਰੇਰੀ ਰਾਜਧਾਨੀ ਹੈਗੀ ਹੈ, ਤੇ ਜੇ ਉਦੋਂ ਦੀ ਲੀਡਰਸ਼ਿਪ ਕਿਤੇ ਅਵੇਸਲੀ ਨਾ ਹੋਈ ਹੁੰਦੀ ਤੇ ਦੁਬਾਰਾ ਮੋਰਚਾ ਜਿਹੜਾ ਹੈ ਕੰਟੀਨਿਊ ਕਰ ਦਿੰਦੀ ਕਿ ਸਾਨੂੰ ਸਾਡੀ ਰਾਜਧਾਨੀ ਦਿਓ ਤੇ ਜਿਹੜਾ ਪਾਣੀਆਂ ਦਾ ਜਿਹੜਾ ਹੱਕ ਹੈਗਾ ਉਹ ਸਾਡੇ ਕੋਲ ਹੋਣਾ ਚਾਹੀਦਾ ਹੈ, ਕਿ ਮਲਕੀਅਤ ਸਾਡੇ ਕੋਲ ਹੈ, ਕਿਉਂਕਿ ਰਾਈਪੇਰੀਅਨ ਸਿਧਾਂਤ ਇਹ ਕਹਿੰਦਾ ਹੈਗਾ ਹੈ।
ਜੀ। ਜੀ।
ਤੇ ਜੇ ਅਵੇਸਲੇ ਜਦੋਂ ਹੋ ਜਾਂਦੇ ਆ ਤੇ ਕੰਮ ਉਦੋਂ ਖਰਾਬ ਹੁੰਦਾ ਹੈ।
ਬਿਲਕੁਲ
ਇੱਥੇ ਤੇ ਪੈਣੀ ਨਜ਼ਰ ਜਿਹੜੀ ਹੈ ਉਹ ਰੱਖਣੀ ਪਵੇਗੀ।
ਜੀ। ਬੀਤੇ ਦਿਨ ਬੀਬੀਸੀ ਦੀ ਰਿਪੋਰਟ ਦੇ ਵਿੱਚ ਇੱਕ ਕਿਸਾਨ ਨੇ ਇੱਥੇ ਤੱਕ ਗੱਲ ਕਹਿ ਦਿੱਤੀ, ਕਹਿੰਦੇ ਇਸ ਆਮ ਆਦਮੀ ਪਾਰਟੀ ਨੂੰ ਅਸੀਂ ਡਟ ਕੇ ਇਸ ਦਾ ਅਸੀਂ ਸਪੋਰਟ ਕੀਤਾ ਸੀ ਜਿਸ ਵੇਲੇ ਇਲੈਕਸ਼ਨ ਸੀਗੇ, ਤੇ ਕਹਿੰਦੇ ਅੱਜ ਇਹੀ ਪਾਰਟੀ ਸਾਡੀ, ਕਹਿੰਦੇ ਮੇਰੇ ਆਪਣੇ ਚਾਲੀ ਕਿੱਲੇ ਦੇ ਉੱਤੇ ਅੱਖ ਰੱਖੀ ਬੈਠੀ ਹੈ।
ਹੂੰ ਹੂੰ।
ਤੇ ਆਓ ਮਿਲ ਕੇ ਇਹਨਾਂ ਤਮਾਮ ਚੀਜ਼ਾਂ ਦੇ ਉੱਤੇ ਆਵਾਜ਼ ਬੁਲੰਦ ਜ਼ਰੂਰ ਕਰੀਏ।